ਆ ਵੇਖੋ ਕਿਵੇਂ ਚੋਰ ਚੜਿਆ ਲੋਕਾਂ ਦੇ ਹੱਥੇ, ਫਿਰ ਲੋਕਾਂ ਨੇ ਕੀਤਾ ਇਸ ਦਾ ਰੱਜ ਕੇ ਕਟਾਪਾ। ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਸ਼ਾਤਰ ਚੋਰ ਮੋਟਰਸਾਈਕਲ ਚੁਰਾਉਣ ਲਈ ਆਉਂਦਾ ਹੈ, ਪਰ ਲੋਕਾਂ ਨੂੰ ਜਿਵੇਂ ਪਤਾ ਲੱਗ ਜਾਂਦਾ ਹੈ ਤਾਂ ਇਸ ਦਾ ਖਰਾ ਕਟਾਪਾ ਚੜਦਾ ਹੈ। ਜੀ ਹਾਂ, ਤਸਵੀਰਾਂ 'ਚ ਸਾਫ਼ ਤੌਰ ਤੇ ਵੇਖ ਸਕਦੇ ਹੋ। ਦਰਅਸਲ ਦੱਸ ਦਈਏ ਕਿ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ ਪਰਾਂਠਾ ਚੌਂਕ ਤੋਂ, ਜਿੱਥੇ ਕਿ ਅ, ਤੁਹਾਨੂੰ ਦੱਸ ਦਈਏ ਕਿ ਸ਼ਾਤਰ ਮੋਟਰਸਾਈਕਲ ਚੋਰ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਚੋਰੀ ਕਰਨ ਦੀ ਸਾਜ਼ਿਸ਼ ਲਾਉਂਦਾ ਹੈ, ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਦ ਲੋਕਾਂ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਵੇਖੋ ਕਿਸ ਤਰੀਕੇ ਦੇ ਨਾਲ ਹਾਲੇ ਮੋਟਰਸਾਈਕਲ ਲੈ ਕੇ ਫਰਾਰ ਹੀ ਹੋਣ ਲੱਗਾ ਸੀ, ਅ, ਤਾਂ ਜੋ ਵਿਅਕਤੀਆਂ ਦੇ ਵੱਲੋਂ ਆ ਕੇ ਇਸ ਦਾ ਘੇਰਾ ਪਾ ਲਿੱਤਾ ਜਾਂਦਾ ਹੈ, ਫਿਰ ਜੋ ਇਸ ਦਾ ਰੱਜ ਕੇ ਕਟਾਪਾ ਕੀਤਾ ਜਾਂਦਾ ਹੈ, ਉਸ ਦੀ ਸੀਸੀਟੀਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਕੇ ਦੀਆਂ ਵੇਖੋ ਤਸਵੀਰਾਂ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਆ ਵੇਖੋ ਕਿਵੇਂ ਚੋਰ ਚੜਿਆ ਲੋਕਾਂ ਦੇ ਹੱਥੇ, ਫਿਰ ਲੋਕਾਂ ਨੇ ਕੀਤਾ ਇਸ ਦਾ ਰੱਜ ਕੇ ਕਟਾਪਾ। ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਸ਼ਾਤਰ ਚੋਰ ਮੋਟਰਸਾਈਕਲ ਚੁਰਾਉਣ ਲਈ ਆਉਂਦਾ ਹੈ, ਪਰ ਲੋਕਾਂ ਨੂੰ ਜਿਵੇਂ ਪਤਾ ਲੱਗ ਜਾਂਦਾ ਹੈ ਤਾਂ ਇਸ ਦਾ ਖਰਾ ਕਟਾਪਾ ਚੜਦਾ ਹੈ। ਜੀ ਹਾਂ, ਤਸਵੀਰਾਂ 'ਚ ਸਾਫ਼ ਤੌਰ ਤੇ ਵੇਖ ਸਕਦੇ ਹੋ। ਦਰਅਸਲ ਦੱਸ ਦਈਏ ਕਿ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ ਪਰਾਂਠਾ ਚੌਂਕ ਤੋਂ, ਜਿੱਥੇ ਕਿ ਅ, ਤੁਹਾਨੂੰ ਦੱਸ ਦਈਏ ਕਿ ਸ਼ਾਤਰ ਮੋਟਰਸਾਈਕਲ ਚੋਰ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਚੋਰੀ ਕਰਨ ਦੀ ਸਾਜ਼ਿਸ਼ ਲਾਉਂਦਾ ਹੈ, ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਦ ਲੋਕਾਂ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਵੇਖੋ ਕਿਸ ਤਰੀਕੇ ਦੇ ਨਾਲ ਹਾਲੇ ਮੋਟਰਸਾਈਕਲ ਲੈ ਕੇ ਫਰਾਰ ਹੀ ਹੋਣ ਲੱਗਾ ਸੀ, ਅ, ਤਾਂ ਜੋ ਵਿਅਕਤੀਆਂ ਦੇ ਵੱਲੋਂ ਆ ਕੇ ਇਸ ਦਾ ਘੇਰਾ ਪਾ ਲਿੱਤਾ ਜਾਂਦਾ ਹੈ, ਫਿਰ ਜੋ ਇਸ ਦਾ ਰੱਜ ਕੇ ਕਟਾਪਾ ਕੀਤਾ ਜਾਂਦਾ ਹੈ, ਉਸ ਦੀ ਸੀਸੀਟੀਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਕੇ ਦੀਆਂ ਵੇਖੋ ਤਸਵੀਰਾਂ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।